ਹਾਂਜੀ, ਕਿੱਦਾਂ ਮਿੱਤਰੋ, ਕੀ ਹਾਲ ਚਾਲ? ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਇੱਥੋਂ ਜਾਣਾ ਜੀ ਜਿਹਾ ਨਹੀਂ ਕਰਦਾ, ਹਨਾ। ਏ ਆਓ ਚੱਕ, ਵੇਖ ਵੇਖ ਡਾਇਨਾਸੌਰ ਵੜਦਾ, ਵੇਖ ਡਾਇਨਾਸੌਰ ਵੜਦਾ। ਡਾਇਨਾਸੌਰ, ਡਾਇਨਾਸੌਰ, ਡਾਇਨਾਸੌਰ ਕਹਿੰਦੇ। ਚਲੋ ਬਈ ਮੁੰਡਿਓ, ਆਦੇ ਚੱਲਦੇ ਬਈ। ਹੁਣ ਜਾਵਾਂਗੇ ਮਿੱਤਰੋ ਆਪਾਂ ਫਤਿਹਗੜ੍ਹ ਸਾਹਿਬ ਤੇ ਉੱਥੇ ਅੱਜ ਦੀ ਰਾਤ ਕੱਟਾਂਗੇ।
ਲਓ ਵੀ ਮਿੱਤਰੋ, ਸ੍ਰੀ ਫਤਿਹਗੜ੍ਹ ਸਾਹਿਬ ਪਹੁੰਚ ਗਏ ਆ। ਜਾਂਦੇ ਦੋਨੇ ਝੋਟੇ ਮੂਹਰੇ। ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ।